ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਗੁਰਵਿੰਦਰ ਕੌਰ ਅੱਜ ਦੀ ਵੀਡੀਓ ਲੈ ਕੇ ਤੁਹਾਡੇ ਲਈ ਹਾਜ਼ਰ ਹੂੰ। ਸਾਰੇ ਡਿਜ਼ਾਈਨ ਆਪਾਂ ਜਿਹੜੇ ਲੈ ਕੇ ਆਏ ਹਾਂ, ਕੁਛ ਕੁ ਡਿਜ਼ਾਈਨ ਨੀਡਲ ਵਰਕ ਦੇ ਜੀ, ਕੁਛ ਕੁ ਮਸ਼ੀਨੀ ਵਰਕ ਦੇ ਆ। ਤੁਹਾਡੇ ਮਨਪਸੰਦੀ ਡਿਜ਼ਾਈਨ ਆਪਾਂ ਅੱਜ ਦੀ ਵੀਡੀਓ ਤੇ ਚਲਾ ਦੇ। ਭੈਣਾਂ ਸਾਰੀਆਂ ਐਂਡ ਤੱਕ ਵੀਡੀਓ ਜ਼ਰੂਰ ਦੇਖਣ ਜੀ। ਜਿਨ੍ਹਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਜਿਹੜੇ ਆਪਣੇ ਚੈਨਲ ਤੇ ਨਵੇਂ ਆ ਜੀ। ਜਿਹੜੇ ਆਪਾਂ ਨੀਡਲ ਵਰਕ ਦੇ ਸੂਟ ਰੈਡੀ ਕੀਤੇ ਆ ਜੀ, ਆਪਾਂ ਚਾਰ ਸੂਟ ਰੈਡੀ ਕੀਤੇ ਸੀ। ਦੋ ਆਪਾਂ ਆਰਡਰ ਤੇ ਕੀਤੇ ਸੀ, ਦੋ ਆਪਾਂ ਸੇਲ ਲਈ ਕੀਤੇ ਹੈ। ਜਿਨ੍ਹਾਂ ਭੈਣਾਂ ਨੂੰ ਸੂਟ ਪਸੰਦ ਹੈ ਜੀ, ਤੁਹਾਨੂੰ ਪ੍ਰਾਈਸ ਮੈਂਸ਼ਨ ਕਰਤਾ ਆਪਾਂ ਇਹਦਾ ਨੀਡਲ ਵਰਕ ਦੇ ਸੂਟਾਂ ਦਾ। ਇਹ ਦੋ ਸ਼ੇਡ ਹੈ ਜੀ, ਇੱਕ ਲਾਈਟ ਹੈ, ਇੱਕ ਡਾਰਕ ਹੈ। ਜਿਹੜਾ ਆਪਾਂ ਤੁਹਾਨੂੰ ਪਹਿਲਾਂ ਦਿਖਾਇਆ ਉਹ ਡਾਰਕ ਸੀ, ਆਹ ਵਾਲਾ ਲਾਈਟ ਹੈ। ਜਿਹੜਾ ਆਪਾਂ ਨੀਡਲ ਵਰਕ ਕੀਤਾ ਹੋਇਆ ਜੀ, ਇਹ ਸੇਮ ਹੈ ਦੋਵਾਂ ਦਾ ਤੇ ਸੇਮ ਹੀ ਪ੍ਰਾਈਜ਼ ਹੈ। ਭੈਣਾਂ ਨੂੰ ਇਹ ਸੂਟ ਪਸੰਦ ਹੈ ਜੀ, ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ ਸੈਂਡ ਕਰਕੇ ਮੈਸੇਜ ਕਰ ਸਕਦੇ ਆ ਜੀ। ਇਹ ਦੋ ਸੂਟ ਆਪਣੇ ਕੋਲੇ ਸੇਲ ਹੋ ਗਏ ਜੀ, ਦੋ ਆਪਣੇ ਕੋਲੇ ਹੈਗੇ ਆ। ਕਲਰ ਜੀ ਬਹੁਤ ਪਸੰਦ ਹੈ, ਅੱਜ ਕੱਲ੍ਹ ਕਲਰ ਟ੍ਰੈਂਡ ਦੇ ਵਿੱਚ ਚੱਲਣ ਵਾਲਾ ਕਲਰ ਹੈ ਇਹ। ਨੈਕ ਤੇ ਘੇਰੇ, ਬਾਜੂ ਪੌਂਚੇ ਬਣੇ ਹੋਏ ਆ। ਆਪਾਂ ਨੇ ਛਿੰਦੀ ਬੂਟੀ ਦਾ ਕੀਤਾ ਸੀ, ਦੋ ਸੂਟ ਰੈਡੀ ਆਪਾਂ ਇਹ ਕੀਤੇ ਸੀ, ਇੱਕ ਸੇਲ ਹੋ ਗਿਆ ਜੀ, ਇੱਕ ਸੂਟ ਆਪਣੇ ਕੋਲੇ ਸੇਲ ਲਈ ਹੈਗਾ। ਇਹ ਵੀ ਦੁਪੱਟਾ ਟਾਈ ਐਂਡ ਡਾਈ ਦਾ ਦੁਪੱਟਾ ਤਿਆਰ ਹੈ ਜੀ, ਗੁੰਮ ਲੈਸ ਲੱਗੀ ਹੋਈ ਹੈ। ਛਿੰਦੀ ਬੂਟੀ ਦਾ ਸੂਟ ਹੈ ਜੀ, ਪੌਂਚੇ ਵਰਕ ਕੀਤੇ ਹੋਏ, ਘੇਰਾ ਤੇ ਛੋਟੀ ਛੋਟੀ ਬੂਟੀ ਦੇ ਨਾਲ, ਛਿੰਦੀ ਬੂਟੀ ਦੇ ਨਾਲ ਆਪਾਂ ਸ਼ਰਟ ਤਿਆਰ ਕੀਤੀ ਆ। ਪ੍ਰਾਈਜ਼ ਆਪਾਂ ਛੋਟੀ ਸ਼ਾਰਟ ਵੀਡੀਓ ਪਾਈ ਹੋਈ ਆ, ਤੇ ਉੱਥੇ ਦੇਖ ਲੈਣਾ। ਤੇ ਆਪਾਂ ਨੇ ਇੱਕ ਸੂਟ ਹੋਰ ਰੈਡੀ ਕੀਤਾ ਜੀ, ਇਹ ਵੀ ਆਪਾਂ ਨੇ ਸੇਲ ਲਾਈ ਤੇ ਲਾਇਆ ਹੋਇਆ। ਇਹ ਜੀ ਰਾਣੀ ਕਲਰ, ਰਾਣੀ ਸ਼ੇਡ ਦਾ ਸੂਟ ਹੈ ਤੇ ਇਹ ਤੇ ਕਾਰਨਰ ਤੇ ਬਣਿਆ ਹੋਇਆ ਨੈਕ, ਬਾਜੂ ਬਣੇ ਹੋਇਆ, ਬਾਜੂ ਹੈਵੀ ਇਹਦੇ। ਪ੍ਰਾਈਜ਼ ਵੀ ਤੁਸੀਂ ਜੀ ਆਪਾਂ ਨੂੰ WhatsApp ਤੇ ਪੁੱਛ ਲੈਣਾ। ਇਹ ਰਾਣੀ ਸ਼ੇਡ ਦਾ ਸੂਟ ਹੈ ਜੀ, ਖਾਦੀ ਮਸਲੀਨ ਤੇ ਤਿਆਰ ਕੀਤਾ ਹੋਇਆ। ਇਹਦਾ ਸਾਰਾ ਕੰਮ ਖਾਦੀ ਮਸਲੀਨ ਤੇ ਤਿਆਰ ਹੋਇਆ ਜੀ। ਤੇ ਦੁਪੱਟਾ ਸੂਟ ਰੈਡੀ ਕੀਤਾ ਜਿਹੜਾ ਆਪਾਂ, ਇਹ ਆਪਣੇ ਕੋਲੇ ਸੇਲ ਲਈ ਹੈ ਜੀ। ਇਹ ਤੁਸੀਂ ਆਰਡਰ ਦੇ ਸਕਦੇ ਹੋ ਸੂਟ ਦਾ। ਅਗਸਤ ਸਤੰਬਰ ਦੇ ਆਪਾਂ ਜਿਹੜੇ ਸੂਟ ਰੈਡੀ ਕੀਤੇ ਜੀ ਹੈਂਡ ਵਰਕ ਦੇ, ਬਣ ਕੇ ਆ ਗਏ, ਉਹਦੀ ਆਪਾਂ ਵੀਡੀਓ ਅਲੱਗ ਪਾਵਾਂਗੇ। ਤੇ ਤੁਸੀਂ ਵੀ ਸੂਟ ਰੈਡੀ ਕਰਵਾਉਣੇ ਜਿਹੜੇ ਅਗਸਤ ਸਤੰਬਰ ਦੇ ਆਪਾਂ ਸੂਟ ਤੁਸੀਂ ਰੈਡੀ ਕਰਵਾਓਗੇ, ਤੁਹਾਨੂੰ 700-800 ਦਾ ਜੀ ਡਿਸਕਾਊਂਟ ਪੈ ਜਾਊਗਾ। ਜਿਹੜੇ ਸੂਟ ਜੀ ਹੁਣ ਰੈਡੀ ਕਰਾਉਣੇ ਹੈਂਡ ਵਰਕ ਦੇ, ਹੁਣ ਤੁਹਾਨੂੰ ਪ੍ਰਾਈਸ ਬਹੁਤ ਘੱਟ ਪਊਗਾ। ਜਿਹੜੇ ਤੁਸੀਂ ਹੁਣ ਸੂਟ ਰੈਡੀ ਕਰਵਾ, ਅਕਤੂਬਰ ਤੇ ਨਵੰਬਰ ਦੇ ਵਿੱਚ ਤੁਹਾਨੂੰ ਸੂਟ ਮਿਲਣਗੇ। ਜਿਹੜੇ ਤੁਸੀਂ ਸੂਟ ਜੀ ਹੁਣ ਬੁਕਿੰਗ ਕਰਾਓਗੇ ਹੈਂਡ ਵਰਕ ਦੇ, ਤੇ ਹੁਣ ਪ੍ਰਾਈਸ ਜੀ ਬਹੁਤ ਘੱਟ ਆ, ਤੁਸੀਂ ਹੁਣ ਸੂਟ ਹੀ ਰੈਡੀ ਕਰਵਾ ਸਕਦੇ 5-7 ਦਿਨਾਂ ਦੇ ਵਿੱਚ। 15 ਦਿਨ ਤੁਹਾਡੇ ਕੋਲੇ ਸੂਟ ਰੈਡੀ ਕਰਵਾਉਣ ਵਾਸਤੇ ਹੈਗੇ ਆ ਤੇ ਹੁਣ ਬਹੁਤ ਪ੍ਰਾਈਸ ਘੱਟ ਪਊਗਾ, 700-800 ਦਾ ਪ੍ਰਾਈਸ ਦਾ ਡਿਸਕਾਊਂਟ ਮਿਲ ਜੂ ਤੁਹਾਨੂੰ। ਆਪਾਂ ਪਹਿਲਾਂ ਸੂਟ ਰੈਡੀ ਕੀਤੇ ਸੀ, ਉਹ ਆਪਣੇ ਕੋਲੇ ਲਗਭਗ ਆ ਗਏ ਤੇ ਉਹ ਆਪਾਂ ਨੂੰ ਪ੍ਰਾਈਜ਼ ਡਿਸਕਾਊਂਟ 1000 ਰੁਪਇਆ ਡਿਸਕਾਊਂਟ ਮਿਲਿਆ ਸੀ।
ਤੇ ਤੁਹਾਨੂੰ ਹੁਣ ਤੁਸੀਂ ਰੈਡੀ ਕਰਾਓਗੇ, ਹਜੇ ਵੀ ਤੁਹਾਨੂੰ ਡਿਸਕਾਊਂਟ ਤੇ ਮਿਲ ਸਕਦੇ ਸੂਟ। ਰੈਡੀ ਕਰਵਾਓ ਜੀ, ਅੱਜ ਤੋਂ ਲੱਗ ਕੇ ਤੁਸੀਂ 15 ਦਿਨਾਂ ਦੇ ਵਿੱਚ ਸੂਟ ਰੈਡੀ ਕਰਵਾ ਸਕਦੇ ਆਪਾਂ ਤੋਂ। ਕਾਰੀਗਰ ਕੋਲ ਜੀ ਬਹੁਤ ਰਸ਼ ਹੋ ਰਿਹਾ ਤੇ ਹੁਣ ਤੁਹਾਨੂੰ ਪ੍ਰਾਈਜ਼ ਵੀ ਬਹੁਤ ਘੱਟ ਪੈਣਗੇ ਤੇ ਤੁਹਾਨੂੰ 2 ਮਹੀਨੇ ਸੂਟ ਰੈਡੀ ਹੋ ਜਾਊਗਾ। 2 ਮਹੀਨਿਆਂ ਦੇ ਵਿੱਚ ਸੂਟ ਤੁਹਾਡੇ ਹੈਂਡ ਵਰਕ ਦੇ ਰੈਡੀ ਹੋ ਜਾਣਗੇ। ਜਿਹੜੇ ਤੁਸੀਂ ਸੂਟ ਜੀ ਹੁਣ ਸਾਨੂੰ ਦਿੰਦੇ ਆ, ਅੱਜ ਸਵੇਰ 'ਚ 2-4 ਦਿਨਾਂ 'ਚ ਸੂਟ ਤੁਸੀਂ ਰੈਡੀ ਕਰਵਾਉਣਾ ਦਿੰਦੇ ਆ, ਬੁਕਿੰਗ ਦਿੰਦੇ ਆ, ਉਹ ਸੂਟ ਤੁਹਾਨੂੰ ਜੀ 15 ਦਿਨਾਂ ਦੇ ਵਿੱਚ ਮਿਲ ਜੂਗਾ। ਵੀਡੀਓ ਸਾਡੀ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ।